ਸੁਰਿੰਦਰ ਸਿੰਘ ਦਾਊਮਾਜਰਾ ਦੀ ਕਿਤਾਬ ਧੂੜਾਂ ਦੇ ਸਰਨਾਵੇਂ ਵਿੱਚੋਂ ਉਹਨਾਂ ਦੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਠੰਡੇ ਬੋਹੜ ਦੀਆਂ ਛਾਵਾਂ ਵਰਗੇ, ਠੰਡੇ ਬੋਹੜ ਦੀਆਂ ਛਾਵਾਂ ਵਰਗੇ, ਫੱਕਰਾਂ ਦੀਆਂ ਦੁਆਵਾਂ ਵਰਗੇ, ਦਰਿਆ ਦਿਲੀਆਂ ਜਿਨ੍ਹਾਂ ਪੱਲੇ, ਲੱਖਾਂ ਵਰਗੇ ਕੱਲੇ ਕੱਲੇ, ਅੜ ਗਏ ਤਾਂ ਫਿਰ ਫਾਨੇ ਹੀ ਨੇ, ਉਂਝ ਬੇਪਰਵਾਹ ਮਸਤਾਨੇ ਹੀ ਨੇ, ਭੁੱਖੇ ਢਿੱਡ ਰਜਾਉਣ ਵਾਲੇ ਨੇ, ਸੁੱਚੀ ਕਿਰਤ ਕਮਾਉਣ ਵਾਲੇ ਨੇ, ਬਲਦਾਂ ਦੇ ਗਲ ਟੱਲੀਆਂ ਵਾਲੇ, ਸਰ੍ਹੋਂ ਗੰਨਿਆਂ ਛੱਲੀਆਂ ਵਾਲੇ, ਤਾਰਿਆਂ ਦੇ ਨਾਲ ਯਾਰੀਆਂ ਵਾਲੇ, ਮਾਂਗਟ ਸੂਰਤਾਂ ਪਿਆਰੀਆਂ ਵਾਲੇ, ਦਾਤੀਆਂ ਖੁਰਪਿਆਂ ਕਹੀਆਂ ਵਾਲੇ, ਖਾਲਾਂ ਵੱਟਾਂ ਪਹੀਆਂ ਵਾਲੇ, ਮੀਣੇ ਲਾਖੇ ਨਾਰਿਆਂ ਵਾਲੇ, ਕਿੱਲੇ ਬਿੱਘੇ ਕਿਆਰਿਆਂ ਵਾਲੇ, ਜਿਗਰੀ ਯਾਰ ਨੇ ਜੁੰਡੀਆਂ ਵਾਲੇ, ਪੱਗਾਂ ਮੁੱਛਾਂ ਕੁੰਡੀਆਂ ਵਾਲੇ, ਸੱਜਰੇ ਖਿੜੇ ਗੁਲਾਬ ਜਿਹੇ ਨੇ, ਅਣਵੰਡੇ ਪੰਜਾਬ ਜਿਹੇ ਨੇ, ਗੁਰੂਆਂ ਸ਼ਹੀਦਾਂ ਮਾਈਆਂ ਵਾਲੇ, ਮੰਨੀਆਂ ਰੋਟ ਕੜਾਹੀਆਂ ਵਾਲੇ, ਖੂਹਾਂ ਔਲੂਆਂ ਟਿੰਡਾਂ ਵਾਲੇ, ਰਹਿਣ ਜਿਉਂਦੇ ਪਿੰਡਾਂ ਵਾਲੇ, ਰਹਿਣ ਜਿਉਂਦੇ ਪਿੰਡਾਂ ਵਾਲੇ।